ਦੋਸਤੋ, ਜਿਹੜੇ ਅੱਜ ਅੱਜ ਆਪਾਂ ਬਿਜ਼ਨਸ ਆਈਡੀਆ ਦੀ ਗੱਲ ਕਰ ਰਹੇ ਹਾਂ, ਇਹ ਜਮਾਂ ਖੇਤੀਬਾੜੀ ਧੰਦੇ ਨਾਲ ਜੁੜਿਆ ਹੋਇਆ ਬਿਜ਼ਨਸ ਆਈਡੀਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੂੜੀ ਦੇ ਰੇਟ ਆ ਜਿਹੜੇ ਤਿੰਨ ਸੌ ਤੋਂ ਵਧੇ ਨਹੀਂ, ਦੋ ਪੌਣੇ ਤਿੰਨ ਸੌ, ਤਿੰਨ ਸੌ ਰੇਟ ਚੱਲੀ ਜਾਂਦਾ, ਠੀਕ ਆ। ਤੇ ਕੁਝ ਬੰਦੇ ਮਸ਼ੀਨਾਂ ਦਾ ਸੋਚ ਵੀ ਰਹੇ ਆ, ਠੀਕ ਹੈ। ਤੇ ਆਪਣੇ ਦਿਮਾਗ 'ਚ ਵੀ ਇੱਕ ਚੀਜ਼ ਸੀਗੀ, ਜੇ ਕੋਈ ਬੰਦਾ ਇਹ ਕੰਮ ਕਰਨਾ ਚਾਹੁੰਦਾ, ਅਗਲਾ ਕਹਿੰਦਾ ਅਸੀਂ ਖੇਤੀ ਨਾਲ ਵੀ ਮਸ਼ੀਨ ਹੀ ਲੈਣੀ ਆ, ਤਾਂ ਉਹਦੇ ਵਾਸਤੇ ਤੁਹਾਡੇ ਵਾਸਤੇ ਬਹੁਤ ਵਧੀਆ ਬਿਜ਼ਨਸ ਆਈਡੀਆ ਲੈ ਕੇ ਆਏ, ਜਿਹਦੇ ਵਿੱਚ ਤੁਸੀਂ ਦੋ ਲੱਖ ਤੋਂ ਲੈ ਕੇ ਪੰਜ ਸੱਤ ਲੱਖ ਤੱਕ ਵੀ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ, ਤੁਸੀਂ ਕਮਾ ਸਕਦੇ ਹੋ। ਚਾਹੇ ਤੁਹਾਡੀ ਟਰਾਲੀਆਂ ਤੂੜੀ ਦੀਆਂ ਕੋਈ ਮੰਨ ਲਓ ਮੁੱਲ ਨਾ ਬਣਾਓ, ਠੀਕ ਆ, ਉਹਦੇ ਰਿਲੇਟਡ ਆਪਾਂ ਗੱਲ ਕਰ ਸਕਦੇ ਹਾਂ। ਗੱਲ ਕਰਦੇ ਹਾਂ ਦੋਸਤੋ ਤੂੜੀ ਵਾਲੀ ਮਸ਼ੀਨ ਦੀ ਆਪਾਂ, ਠੀਕ ਆ। ਐਤਕੀ ਤੁਹਾਨੂੰ ਪਤਾ ਹੀ ਹੈ ਤੂੜੀ ਦਾ ਮੰਦਾ ਤੇ ਸਾਰੇ ਬੰਦੇ ਬਣਾ ਕੇ ਰਾਜੀ ਵੀ ਨਹੀਂ, ਕੁਛ ਨੇ ਵੇਚੀ ਵੀ ਨਹੀਂ, ਅਗਲਾ ਕਹਿੰਦਾ ਯਾਰ ਮਹਿੰਗੀ ਪਈ ਜਾਂਦੀ ਆ, ਠੀਕ ਆ। ਹਾਂ, ਇਹ ਜਿਹੜਾ ਕਿਰਾਏ 'ਤੇ ਬਣਾਉਂਦਾ ਉਹਨੂੰ ਮਹਿੰਗੀ ਪੈਂਦੀ ਆ, ਪਰ ਜੇ ਤੁਹਾਡੇ ਕੋਲ ਆਪਦੀ ਟਰੈਕਟਰ ਮਸ਼ੀਨ ਟਰਾਲੀ ਹੈਗੀ ਤੁਹਾਨੂੰ ਮਹਿੰਗੀ ਨਹੀਂ ਪੈਂਦੀ। ਜੇ ਗੱਲ ਕਰੀਏ ਤਾਂ ਆਪਾਂ ਸੱਤ ਕੁਆਂਟਲ ਤੂੜੀ ਹੁੰਦੀ ਆ, ਠੀਕ ਆ, ਸੱਤ ਛੇ ਕੁਆਂਟਲ ਸੱਤ ਕੁਆਂਟਲ ਟਰਾਲੀ 'ਚ ਤੂੜੀ ਹੁੰਦੀ ਆ। ਤਿੰਨ ਸੌ ਦਾ ਰੇਟ ਮੰਨ ਚੱਲੀਏ ਆਪਾਂ, ਇੱਕੀ ਸੌ ਦੀ ਪੈ ਜਾਂਦੀ ਹੈ। ਜੇ ਤਾਂ ਉਹਨੂੰ ਆਪਾਂ ਮੁੱਲ ਬਣਾਵਾਂਗੇ, ਹਜ਼ਾਰ ਰੁਪਈਆ ਆਪਣਾ ਟਰਾਲੀ ਦਾ ਹੋ ਗਿਆ, ਠੀਕ ਆ, ਕਿਰਾਏ ਵਾਲੇ ਦਾ ਹੋ ਗਿਆ, ਤਿੰਨ ਸੌ ਪਵਾਈ ਹੋ ਗਈ, ਠੀਕ ਆ, ਸੌ ਦੋ ਸੌ ਗੇੜੇ ਦਾ ਹੋ ਗਿਆ, ਫਿਰ ਤਾਂ ਆਪਾਂ ਨੂੰ ਉਹ ਲਵੀ ਪੈਂਦੀ ਆ, ਉਹਨੂੰ ਆਪਾਂ ਵੇਚਣ ਦਾ ਕੀ ਤਾਂ ਹੀ ਬਹੁਤ ਘਰਾਂ ਨੇ ਵੇਚੀ ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਹਾਂ, ਜੇ ਤੁਹਾਡੇ ਕੋਲ ਤੂੜੀ ਵਾਲੀ ਮਸ਼ੀਨ ਹੈਗੀ, ਤੁਸੀਂ ਕੀ ਕਰਨਾ, ਤੁਸੀਂ ਟਾਂਗਾ ਲਓ, ਤੁਹਾਨੂੰ ਵੱਧ ਤੋਂ ਵੱਧ ਪੰਜ ਸੌ ਰੁਪਏ ਨੂੰ ਕਿੱਲਾ ਮਿਲ ਜੂ, ਕਿੱਲੇ 'ਚੋਂ ਢਾਈ ਤਿੰਨ ਟਰਾਲੀਆਂ ਬਣੀ ਜਾਂਦੀਆਂ, ਠੀਕ ਆ। ਟਾਂਗਰ ਲੈ ਲਓ, ਕੋਈ ਅੱਧ 'ਤੇ ਦਿੰਦਾ ਉਹ ਕਰ ਲਓ ਸਿਸਟਮ, ਜਿਵੇਂ ਤੁਹਾਡਾ ਸਿਸਟਮ ਲੋਟ ਆਉਂਦਾ ਯਾਰ, ਠੀਕ ਆ, ਉਵੇਂ ਕਰ ਲਓ। ਤੂੜੀ ਨੂੰ ਸਟੋਰ ਕਰ ਲਓ। ਅੱਜ ਕੱਲ੍ਹ ਬਹੁਤ ਸਾਧਨ ਆ ਗਏ, ਜਿਵੇਂ ਟਰੈਕਟਰ ਨਾਲ ਲਿਪ ਕੇ ਉਹਨੂੰ, ਠੀਕ ਆ, ਜਾਂ ਆਪਾਂ ਪਹਿਲਾਂ ਕੁੱਪ ਲਾਉਂਦੇ ਸੀ, ਹੁਣ ਲਿਫਾਫੇ 'ਚ ਸਟੋਰ ਹੋਣ ਲੱਗ ਗਈ, ਜਾਂ ਟਰੈਕਟਰ ਨਾਲ ਲੋਕ ਉਹਨੂੰ ਲਿਪ ਦਿੰਦੇ ਆ, ਉਹ ਇੱਕ ਮਸ਼ੀਨ ਆਉਂਦੀ ਆ, ਮੰਨ ਲਓ ਜੁਗਾੜ ਆਉਂਦਾ ਇੱਕ, ਉਹ ਮਿੱਟੀ ਮਾਰੀ ਜਾਂਦਾ, ਫਿਰ ਪੋਚੇ ਵਾਂਗੂ ਲਿਪਿਆ ਜਾਂਦਾ, ਠੀਕ ਆ। ਉਹਦੇ 'ਚ ਤੁਹਾਡਾ ਕੀ ਖਰਚਾ ਆਉਣਾ, ਤੁਸੀਂ ਲਾ ਲਓ, ਆਪਾਂ ਨਾਮ ਵਾਲਾ ਦੋ ਹਜ਼ਾਰ ਦੀ ਟਰਾਲੀ ਇੱਕ ਵਿਕਦੀ ਆ, ਠੀਕ ਆ, ਤਿੰਨ ਸੌ ਦੇ ਹਿਸਾਬ ਨੂੰ, ਠੀਕ ਆ। ਤੁਹਾਡਾ ਖਰਚਾ ਕੀ ਆਉਣਾ, ਤਿੰਨ ਸੌ, ਤਿੰਨ ਲੀਟਰ ਟਰੈਕਟਰ ਤੇਲ ਖਾਂਦਾ, ਸਾਢੇ ਤਿੰਨ ਖਾ ਜੂ, ਤਿੰਨ ਸੌ ਦਾ ਤੇਲ ਮੰਨ ਲਓ, ਚੱਲ ਚਾਰ ਸੌ ਦਾ ਮੰਨ ਲਓ ਕੋਈ ਅਣਜਾਣ ਬੰਦਾ। ਬਾਕੀ ਜਦੋਂ ਤੁਸੀਂ ਆਪਦੀ ਬਣਾਉਣੀ ਆ ਤਾਂ ਸੁੱਕੀ ਟਾਂਗਰ 'ਚ ਬਣਾਓਗੇ, ਗਿੱਲੇ ਨਾਲ ਤੁਸੀਂ ਪੰਗੇ ਨਾਲ ਕੋਈ ਤਿੰਨ ਸੌ ਦੀ ਖਾਊਗਾ, ਠੀਕ ਆ। ਦੋ ਸੌ ਰੁਪਈਆ ਗੇੜੇ ਦਾ ਲਾ ਲਓ ਆਪਦਾ ਤੁਹਾਡਾ ਟਰੈਕਟਰ ਹੈਗਾ ਜੀ, ਠੀਕ ਆ, ਸੌ ਰੁਪਈਆ ਗੇੜੇ ਦਾ ਤੇਲ ਲਾ ਲਓ, ਕਿੱਡੀ ਦੂਰ ਮਰਜ਼ੀ ਜਾਣਾ ਹੋਵੇ, ਠੀਕ ਆ। ਤਿੰਨ ਸੌ ਰੁਪਈਆ ਉਹ ਤਿੰਨ ਤਿੰਨ ਛੇ ਸੌ ਅਤੇ ਸੌ ਸੱਤ ਸੌ, ਹੋਰ ਖਰਚਾ ਟੁੱਟ ਭੱਜ ਡਰਾਈਵਰ ਦਾ ਖਰਚਾ ਲਾ ਕੇ ਯਾਰ ਹਜ਼ਾਰ ਰੁਪਈਆ ਟਰਾਲੀ ਤੁਸੀਂ ਮੰਨ ਲਓ ਤੁਹਾਨੂੰ ਘਰੇ ਸਟੋਰ ਕਰਨ 'ਤੇ ਉਹ ਪੈਂਦੀ ਹੈ, ਠੀਕ ਹੈ। ਜੇ ਤੁਹਾਨੂੰ ਤਿੰਨ ਸੌ ਦਾ ਰੇਟ ਵੀ ਰਹਿ ਗਿਆ ਤੂੜੀ ਦਾ, ਸੌ ਟਰਾਲੀ ਤੁਸੀਂ ਕਰ ਲਈ, ਦੋ ਸੌ ਟਰਾਲੀ ਕਰ ਲਈ, ਠੀਕ ਹੈ, ਹਜ਼ਾਰ ਰੁਪਏ ਤੁਹਾਨੂੰ ਇੱਕ ਟਰਾਲੀ ਮਗਰ ਬਚਦਾ। ਹਜ਼ਾਰ ਨੂੰ ਤੁਸੀਂ ਸੌ ਟਰਾਲੀ ਲਾ ਲਓ, ਕਿੰਨੇ ਦੀ ਹੋ ਗਈ? ਲੱਖ ਦੀ। ਦੋ ਸੌ ਟਰਾਲੀ ਹੋ ਗਈ ਦੋ ਲੱਖ ਦੀ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੀਆਂ ਟਰਾਲੀਆਂ, ਠੀਕ ਹੈ, ਕਨਾਲ ਦੋ ਕਨਾਲ 'ਚ ਕੋਈ ਕੋਈ ਸੁਹਾਤ ਆ ਉਹ ਦੇਖ ਲਓ, ਨਹੀਂ ਬਾਹਰ ਕੁੱਪ ਲਾ ਲਓ, ਪੋਲੀਥੀਨ ਵਾਲੇ ਕੱਪ ਆਉਂਦੇ, ਜਾਂ ਉਹਨੂੰ ਲਿਪਣ ਵਾਲਾ ਸਿਸਟਮ ਕਰ ਲਓ। ਪੰਜ ਸੌ ਟਰਾਲੀ ਤੱਕ ਜਿੰਨਾ ਤੁਸੀਂ ਕਰ ਸਕਦੇ ਹੋ ਯਾਰ, ਠੀਕ ਆ, ਉਨੇ ਹੀ ਤੁਹਾਡੇ ਪੈਸੇ ਨੇ। ਜੇ ਤੁਸੀਂ ਦੱਸੋ ਕਿਤੇ ਇਹਦੇ 'ਚ ਕੋਈ ਗਲਤ ਗੱਲ ਹੈਗੀ ਵੀ ਹਜ਼ਾਰ ਰੁਪਈਏ ਨੂੰ ਅੱਠ ਸੌ ਨੂੰ ਟਰਾਲੀ ਪੈਂਦੀ ਹੈ, ਚਲ ਆਪਾਂ ਹਜ਼ਾਰ ਨੂੰ ਮੰਨਦੇ ਹਾਂ, ਫਿਰ ਦੋ ਹਜ਼ਾਰ ਨੂੰ ਵਿਕਦੀ ਹੈ ਸੱਤ ਕੁਇੰਟਲ ਸਿੱਧੀ ਤਿੰਨ ਸੌ ਦੇ ਹਿਸਾਬ ਨਾਲ, ਅਠਾਰਾਂ ਸੌ ਨੂੰ ਵਿਕ ਗਈ ਤੁਹਾਡੀ, ਨੌ ਸੌ ਦੀ ਲਾ ਕੇ ਤੁਹਾਨੂੰ ਅੱਧ ਫੇਰ ਵਗ ਗਿਆ, ਠੀਕ ਆ। ਪਈ ਆ ਤੁਹਾਡੇ ਕੋਲ ਚੀਜ਼ ਪਈ ਆ, ਉਹ ਜੇ ਰੇਟ ਹੋ ਸਕਦਾ ਰੇਟ ਗਾਹਾਂ ਨੂੰ ਹਜ਼ਾਰ ਦਾ ਆ ਜੇ, ਹਜ਼ਾਰ ਦੇ ਹਿਸਾਬ ਨਾਲ ਤਾਂ ਤੁਹਾਡੀ ਦੇਖ ਲਓ ਕਿੰਨੇ ਦੀ ਹੋ ਗਈ, ਠੀਕ ਆ। ਪਰ ਤੁਸੀਂ ਉਹ ਸਿਸਟਮ ਦੇਖ ਲਓ ਵੀ ਤੁਹਾਨੂੰ ਹਜ਼ਾਰ ਰੁਪਏ ਟਰਾਲੀ ਮਗਰ ਬਚਣਾ, ਸੌ ਟਰਾਲੀ ਬਣ ਗਈ ਉਹਨੂੰ ਸੌ ਹਜ਼ਾਰ ਨਾਲ ਗੁਣਾ ਕਰ ਲਓ, ਦੋ ਸੌ ਟਰਾਲੀ ਬਣ ਗਈ ਉਹਨੂੰ ਦੋ ਸੌ ਨਾਲ ਗੁਣਾ ਕਰ ਲਓ, ਅੱਗੇ ਤੁਹਾਡੇ 'ਤੇ ਲੱਕ 'ਤੇ ਡਿਪੈਂਡ ਕਰਦਾ ਹੈ ਨਾ, ਠੀਕ ਆ। ਪਰ ਇੱਦੋਂ ਦਾ ਤਿੰਨ ਸੌ ਦਾ ਰੇਟ ਕੀ ਘਟੂਗਾ, ਪਰ ਸੱਤ ਅੱਠ ਸੌ ਹਜ਼ਾਰ ਰੁਪਏ ਵੀ ਤੁਹਾਨੂੰ ਰੇਟ ਮਿਲ ਸਕਦਾ। ਇਹ ਵੀ ਦੋਸਤੋ ਉਹਨਾਂ ਬੰਦਿਆਂ ਵਾਸਤੇ ਜਿਨ੍ਹਾਂ ਕੋਲ ਮਸ਼ੀਨਾਂ ਹੈਗੀਆਂ ਨੇ ਜਾਂ ਮਸ਼ੀਨ ਲੈਣ ਦੀ ਸੋਚਦੇ ਆ, ਠੀਕ ਆ, ਜਾਂ ਕੋਈ ਆਪਦਾ ਬਿਜ਼ਨਸ ਇਸ ਤਰੀਕੇ ਨਾਲ ਖੇਤੀਬਾੜੀ ਦੇ ਧੰਦੇ 'ਚ ਹੀ ਅਗਲਾ ਕਹਿੰਦਾ ਸਾਡੇ ਕੋਲ ਟਰਾਲੀ ਹੈਗੀ ਹੈ, ਟਰੈਕਟਰ ਹੈਗਾ, ਲੱਖ ਰੁਪਏ ਦੀ ਅੱਸੀ ਹਜ਼ਾਰ ਦੀ ਮਸ਼ੀਨ ਡੰਗ ਲਾਓ, ਮਸ਼ੀਨ ਮਿਲ ਜਾਂਦੀ ਹੈ ਵਧੀਆ, ਠੀਕ ਆ। ਇਹ ਕੰਮ ਕਰਨਾ ਤੁਸੀਂ, ਇਹ 'ਚ ਲੈ ਕੇ ਲੱਖ ਤੋਂ ਲੈ ਕੇ ਤੁਸੀਂ ਪੰਜ ਛੇ ਲੱਖ ਰੁਪਈਆ ਤੂੜੀ ਵਾਲੀ ਮਸ਼ੀਨ ਤੋਂ ਬਚਾ ਸਕਦੇ ਹੋ, ਠੀਕ ਆ। ਰਿਕਸ ਕਮੈਂਟ ਕਰਨੀ ਰਿਸਕ ਫੈਕਟਰ ਆ ਬਈ, ਆਇਆ ਕੰਡ ਆ ਬਈ, ਸਾਰਾ ਕੁਛ ਹੀ ਹੁੰਦਾ, ਕੰਮ ਕਰਨਾ ਪੈਸਾ ਬਣਾਉਣਾ ਤਾਂ ਤੁਹਾਨੂੰ, ਠੀਕ ਆ। ਪਰ ਇਹ ਨਹੀਂ ਹੈਗਾ ਵੀ ਤੂੜੀ ਤੂੜੀ ਚੋਂ ਜਿਵੇਂ ਅੱਜ ਤੂੜੀ ਨੇ ਮੰਦਾ ਹਾਲ ਕਰਤਾ, ਪਰ ਤੂੜੀ ਨੇ ਮੰਦਾ ਹਾਲ ਕੀਤਾ, ਜਿਹੜੇ ਨੇ ਕਿਰਾਏ 'ਤੇ ਲੈ ਕੇ ਸਿਸਟਮ ਕੀਤਾ ਉਹਨਾਂ ਨੂੰ ਵੀ ਕੋਈ ਮੰਨ ਲਓ ਪਈ ਆ ਨਾ ਵੇਚੋ, ਠੀਕ ਆ, ਗਾਹਾਂ ਟਾਂਗਰ ਵੇਚ ਦਿਓ, ਠੀਕ ਆ। ਜੇ ਤੁਸੀਂ ਆਪ ਮਿਹਨਤ ਕਰੋਗੇ ਤਾਂ ਤੂੜੀ ਵੀ ਤੁਹਾਨੂੰ ਘਾਟਾ ਨਹੀਂ ਦਿੰਦੀ। ਆਪਣੇ ਆਪਣਾ ਇੱਕ ਰਿਸ਼ਤੇਦਾਰ ਆ ਬਾਈ, ਉਹ ਦੱਸਦਾ ਹੁੰਦਾ, ਉਹ ਕਹਿੰਦਾ ਆਪਾਂ ਐਂ ਕਰ ਦਿਆਂਗੇ, ਠੀਕ ਹੈ। ਇੱਕ ਦੋ ਬੰਦੇ ਹੋਰ ਆ ਨਾਉਣ 'ਚ, ਤਾਂ ਸੋਚਿਆ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਲਈ, ਕਿਸੇ ਭਾਈ ਦਾ ਫਾਇਦਾ ਹੋ ਜੇ ਨਾ, ਠੀਕ ਆ। ਤਾਂ ਇਹ ਬਿਜ਼ਨਸ ਆਈਡੀਆ ਵੀ ਵਧੀਆ ਹੈਗਾ, ਤੁਸੀਂ ਇਹ ਕੰਮ ਵੀ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਜ਼ਰੂਰ ਸ਼ੇਅਰ ਕਰੋ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਲਾਈਕ ਕਰਿਆ ਕਰੋ, ਧੰਨਵਾਦ।